ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ English Wave channel ਤੇ। ਮੇਰਾ ਨਾਮ ਗੁਰਪ੍ਰੀਤ ਸਿੰਘ ਸਰਾਂ ਤੇ ਅੱਜ ਆਪਾਂ ਜਾਣਾਂਗੇ ਕਿ ਘਰੇ ਬੈਠ ਕੇ ਤੁਸੀਂ ਕਿਵੇਂ visa ਅਪਲਾਈ ਕਰ ਸਕਦੇ ਹੋ, ਜਿਹਦੇ 'ਚ ਬਹੁਤ ਇੰਪੋਰਟੈਂਟ ਪਾਰਟ ਹੈ। ਇੱਕ ਫਾਰਮ ਹੁੰਦਾ ਹੈ I M M ਪੰਜ ਦੋ ਪੰਜ ਸੱਤ E। ਚਾਹੇ ਵਿਜ਼ਟਰ visa, ਚਾਹੇ ਸਟੂਡੈਂਟ visa ਜਾਂ ਹੋਰ ਕਈ ਵੀਜ਼ਿਆਂ ਦੇ ਵਿੱਚ ਜਿਹੜਾ ਇਹ ਜ਼ਰੂਰੀ ਹੁੰਦਾ ਆਪਾਂ ਫਾਰਮ ਫਿਲ ਕਰਨਾ ਹੁੰਦਾ। ਤਾਂ ਆਪਾਂ ਸਟਾਰਟ ਕਰਦੇ ਹਾਂ। ਇਹਨੂੰ ਆਪਾਂ P D F ਦੇ ਵਿੱਚ ਖੋਲ ਕੇ ਇਹਨੂੰ ਫਿਲ ਕਰਕੇ ਵੈਲੀਡੇਟ ਕਰਨਾ ਹੁੰਦਾ। ਤਾਂ ਸਾਰਿਆਂ ਨਾਲੋਂ ਪਹਿਲਾਂ ਪਹਿਲੇ ਨੰਬਰ ਤੇ U C I। U C I ਚ ਕੀ ਹੈ? U C I ਉਦੋਂ ਆਪਣਾ ਬਣਦਾ ਜਦੋਂ ਇੱਕ ਵਾਰੀ ਆਪਾਂ ਫਾਈਲ ਲਾਂਚ ਕਰ ਦਿੰਦੇ ਆ, ਜੇ ਰਿਫਿਊਜ਼ ਹੋ ਜਾਂਦਾ ਹੈ ਜਾਂ ਕੋਈ ਪ੍ਰੋਬਲਮ ਆ ਜਾਂਦੀ ਹੈ, ਠੀਕ ਹੈ ਜੀ। ਅਦਰਵਾਈਜ਼ ਤੁਸੀਂ ਫਰੈਸ਼ ਕੇਸ ਅਪਲਾਈ ਕਰ ਰਹੇ ਹੋ ਤਾਂ U C I ਨੂੰ ਬਲੈਂਕ ਛੱਡ ਦੇਣਾ। ਤਾਂ ਸਟਾਰਟ ਕਰਦੇ ਹਾਂ। ਸੈਕੰਡ ਚ ਕੀ ਹੈ? I want service, obviously in English. Visa requested ਦੇ ਵਿੱਚ visa ਕੈਟਾਗਰੀ ਆਪਾਂ ਕਰ ਲੈਣੀ ਹੈ, ਵਿਜ਼ਟਰ visa ਕਰ ਲੈਣਾ ਆਪਾਂ, ਰਾਈਟ। ਫਿਰ ਫੈਮਿਲੀ ਨੇਮ, ਫੁੱਲ ਨੇਮ ਤੇ ਗਿਵਨ ਨੇਮ। ਧਿਆਨ ਰੱਖਿਓ, ਜੇ ਤਾਂ ਆਪਣੇ ਕੋਲੇ ਸਰ ਨੇਮ ਵੀ ਐਡ ਕੀਤਾ ਹੋਇਆ ਆਪਣੇ ਪਾਸਪੋਰਟ ਤੇ, ਤਾਂ ਤੁਸੀਂ ਕੀ ਕਰਨਾ ਹੈ, ਇੱਥੇ ਗਿਵਨ ਨੇਮ ਦੇ ਵਿੱਚ ਆਪਣਾ ਜਿਹੜਾ ਗਿਵਨ ਨੇਮ ਜੋ ਪਾਸਪੋਰਟ ਦੇ ਉੱਪਰ ਲਿਖਿਆ ਹੋਇਆ, ਉਹ ਤੁਸੀਂ ਫਿਲ ਕਰ ਦੇਣਾ। ਲੈਟਸ ਸੇ ਕਿ ਮੈਂ ਇੱਥੇ ਕੋਈ ਵੀ ਨਾਮ ਫਿਲ ਕਰ ਦਿੰਦਾ ਤੇ ਇੱਥੇ ਫੈਮਿਲੀ ਨੇਮ ਦੇ ਵਿੱਚ ਤੁਸੀਂ ਕੀ ਕਰਨਾ ਹੈ, ਫੁੱਲ ਸਰ ਨੇਮ ਆਪਣਾ ਐਡ ਕਰ ਦੇਣਾ, ਠੀਕ ਹੈ ਜੀ। Second, have you ever used any name nick name? ਜੇ ਤੁਹਾਡਾ ਕੋਈ ਨਿਕ ਨੇਮ ਹੈਗਾ ਤਾਂ ਇੱਥੇ ਯੈਸ ਕਰਕੇ ਇੱਥੇ ਨਿਕ ਨੇਮ ਐਂਟਰ ਕਰ ਦੇਣਾ, ਅਦਰਵਾਈਜ਼ ਤੁਸੀਂ ਇਹਨੂੰ ਨੋ ਰੱਖਣਾ, ਤਾਂ ਜਿਹੜੇ ਬਲੌਕ ਆ ਡਿਸੇਬਲ ਹੋ ਜਾਣਗੇ। ਡਿਸੇਬਲ ਬਲੌਕ ਦੇ ਵਿੱਚ ਆਪਾਂ ਕੋਈ ਵੀ ਨੇਮ ਵਗੈਰਾ ਫਿਲ ਨਹੀਂ ਕਰ ਸਕਦੇ। ਸੈਕਸ ਚੂਜ਼ ਕਰ ਲੈਣਾ, ਮੇਲ ਫੀਮੇਲ ਜੋ ਵੀ ਹੈ ਮੈਂ ਚੂਜ਼ ਕਰ ਲੈਣਾ। ਇੱਥੇ ਡੇਟ ਆਫ ਬਰਥ ਹੈ, ਜੋ ਵੀ ਡੇਟ ਆਫ ਬਰਥ ਹੈ ਧਿਆਨ ਨਾਲ ਭਰਨੀ ਹੈ, ਕੋਈ ਵੀ ਮੈਂ ਚੂਜ਼ ਕਰ ਲੈਣਾ ਡੇਟ ਆਫ ਬਰਥ, ਠੀਕ ਹੈ ਜੀ। Then city, place of birth. Place of birth generally ਤੁਹਾਡੇ ਜਿਹੜੇ ਪਾਸਪੋਰਟ ਤੇ ਲਿਖਿਆ ਹੁੰਦਾ ਫਰੰਟ ਪੇਜ ਦੇ ਉੱਪਰ, ਤਾਂ ਦੇਖ ਕੇ ਕੋਈ ਵੀ ਤੁਸੀਂ ਫਿਲ ਕਰ ਦੇਣਾ। ਮੈਂ ਇੱਥੇ ਫਿਲ ਕਰ ਦੇਣਾ। Country of territory, obviously India. Then citizenship ਦੇ ਵਿੱਚ ਤੁਸੀਂ ਅਗੇਨ ਇੰਡੀਆ ਸਿਲੈਕਟ ਕਰਨਾ ਹੈ। ਦੋ ਵਾਰੀ ਆਈ ਸਿਲੈਕਟ ਕਰੋਗੇ ਤਾਂ ਇੰਡੀਆ ਸਿਲੈਕਟ ਹੋ ਜਾਊਗਾ, ਠੀਕ ਹੈ ਜੀ। Current country of territory of residence, obviously India. Status ਤੁਸੀਂ ਇੱਥੇ ਸਿਟੀਜ਼ਨ ਪ੍ਰੈਸ ਕਰਨਾ ਹੈਗਾ। ਉਸ ਤੋਂ ਬਾਅਦ ਜਿਹੜੇ ਸਿਟੀਜ਼ਨ ਕਰ ਲਓਗੇ ਤਾਂ ਅਦਰ ਫਰੋਮ ਟੂ ਵਾਲੇ ਜਿਹੜੇ ਸਾਰੇ ਹੋ ਜਿਹੜੇ ਡਿਸੇਬਲ ਹੋ ਜਾਣਗੇ। Previous country or territory of residence, ਤੁਸੀਂ ਕਦੇ ਪਿਛਲੇ ਪੰਜ ਸਾਲਾਂ ਦੇ ਵਿੱਚ ਕਿਤੇ ਵੀ ਗਏ ਹੋ, ਰਹੇ ਹੋ, ਤਾਂ ਉਹ ਤੁਸੀਂ ਕੀ ਕਰਨਾ ਹੈ, ਉਹ ਛੁਪਾ ਨਹੀਂ ਸਕਦੇ ਤੁਸੀਂ ਕਿਉਂਕਿ ਐਮਬੈਸੀ ਕੋਲ ਰੈਕੋਰਡ ਹੈ ਸਾਡਾ, ਤਾਂ ਉਹ ਤੁਸੀਂ ਜ਼ਰੂਰ ਫਿਲ ਕਰਨਾ ਪਿਛਲੇ ਪੰਜ ਸਾਲਾਂ ਦੇ ਵਿੱਚ ਜਿੰਨੇ ਵੀ ਤੁਹਾਡੇ ਟ੍ਰਿਪ ਹੈ। ਜ਼ਿਆਦਾਤਰ ਤੁਸੀਂ ਦੋ ਹੀ ਲੇਟੈਸਟ ਟ੍ਰਿਪ ਹੈ ਜਿਹੜੇ ਕਰਨੇ ਆ, ਨਹੀਂ ਗਏ ਤਾਂ ਨੋ ਕਰ ਦੇਣਾ, ਸਾਰੇ ਡਿਸੇਬਲ ਹੋ ਜਾਣਗੇ। ਗਏ ਹੋ ਤਾਂ ਤੁਸੀਂ ਇੱਥੇ ਯੈਸ ਕਰਕੇ ਇੱਥੇ ਜੋ ਕੰਟਰੀ ਹੈ, ਕਰੰਟ ਸੌਰੀ ਕੰਟਰੀ ਹੈ, ਲੈਟਸ ਸੇ ਕਿ ਤੁਸੀਂ ਦੁਬਈ ਗਏ ਹੋ ਤਾਂ ਤੁਸੀਂ ਕੀ ਕਰੋਗੇ, ਚਲੋ ਕੋਈ ਵੀ ਕੰਟਰੀ ਆਪਾਂ ਇੱਥੇ ਕੋਲੰਬੀਆ ਚੂਜ਼ ਕਰ ਲੈਂਦੇ ਹਾਂ, ਠੀਕ ਹੈ। ਸਟੇਟਸ ਉੱਥੇ ਤੁਸੀਂ ਕੀ ਦੇਖਣਾ ਹੈ ਕਿ ਤੁਸੀਂ ਉੱਥੋਂ ਦੇ ਸਿਟੀਜ਼ਨ ਹੋ ਜਾਂ ਤੁਸੀਂ ਐਜ਼ ਅ ਵਿਜ਼ਟਰ ਉੱਥੇ ਗਏ ਸੀ ਜਾਂ ਵਰਕ ਤੇ ਗਏ ਸੀਗੇ। ਤਾਂ ਮੈਂ ਇੱਥੇ ਦੇਖ ਲੈਂਦਾ ਕਿ ਮੈਂ ਵਿਜ਼ਟਰ ਗਿਆ ਸੀ। ਤਾਂ ਅੱਗੇ ਫਰੋਮ ਜਿੰਨੀ ਵੀ ਡੇਟ ਤੋਂ ਲੈ ਕੇ ਤੁਸੀਂ ਕਿੰਨੀ ਡੇਟ ਤੱਕ ਰਹੇ ਹੋ ਤੁਸੀਂ, ਉਹ ਤੁਸੀਂ ਫਿਲ ਕਰਨਾ ਇੱਥੇ। ਸੈਕੰਡ ਕੰਟਰੀ ਹੈ ਜਿਹੜਾ ਤੁਸੀਂ ਸੈਕੰਡ ਕੰਟਰੀ ਵਿਜ਼ਿਟ ਕੀਤਾ ਤਾਂ ਉਹ ਤੁਸੀਂ ਐਜ਼ ਅ ਵਿਜ਼ਟਰ ਕੀਤਾ ਜਾਂ ਜਿਵੇਂ ਵੀ ਕੀਤਾ, ਉਹਨੂੰ ਕੀ ਕਰਨਾ, ਐਕਸਪਲੇਨ ਕਰ ਲੈਣਾ, ਇੱਥੇ ਫਿਲ ਕਰ ਦੇਣਾ, ਸੌਰੀ।
Ninth, country or territory where applying. ਇਹ ਬਹੁਤ ਕਈ ਵਾਰ ਕਨਫਿਊਜ਼ਨ ਰਹਿੰਦੀ ਹੈ ਜਿਹੜੇ ਆਪਣੇ ਘਰੇ ਬੈਠ ਕੇ ਜਿਹੜੇ visa ਅਪਲਾਈ ਕਰਦੇ ਆ ਕਿ same as currently country or territory of residence, ਮਤਲਬ ਜਿੱਥੇ ਬੈਠ ਕੇ ਤੁਸੀਂ ਅਪਲਾਈ ਕਰ ਰਹੇ ਹੋ ਕਿ ਉੱਥੇ ਹੀ ਤੁਸੀਂ ਹੁਣ ਇਸ ਟਾਈਮ ਅਵੇਲੇਬਲ ਹੋ, ਤਾਂ ਸੌਰੀ, ਮਤਲਬ ਜਿਹੜੇ ਕੰਟਰੀ 'ਚ ਤੁਸੀਂ ਜਿਹੜੇ ਕੰਟਰੀ ਤੁਸੀਂ ਰੈਜ਼ੀਡੈਂਟ ਹੋ, ਉੱਥੇ ਬੈਠ ਕੇ ਤੁਸੀਂ ਅਪਲਾਈ ਕਰ ਰਹੇ ਹੋ, ਤਾਂ ਯੈਸ, ਆਬਵੀਅਸਲੀ ਯੈਸ ਆਊਗਾ ਇੱਥੇ। ਯੈਸ ਕਰ ਦੋਗੇ ਤਾਂ ਇਹ ਸਾਰੇ ਡਿਸੇਬਲ ਹੋ ਜਾਣਗੇ। Your current marital status, ਤੁਸੀਂ ਮੈਰਿਡ ਹੋ ਤਾਂ ਤੁਸੀਂ ਮੈਰਿਡ ਸਿਲੈਕਟ ਕਰੋਗੇ ਇੱਥੇ, ਤੇ ਅੱਗੇ ਇੱਥੇ ਮੈਰਿਜ ਦੀ ਡੇਟ ਤੁਸੀਂ ਚੂਜ਼ ਕਰੋਗੇ ਤੇ ਇੱਥੇ ਫੈਮਿਲੀ ਦਾ, ਸੌਰੀ, ਦਾ ਸਪਾਊਸ ਦਾ ਨੇਮ ਆਪਣਾ ਐਂਟਰ ਕਰੋਗੇ। ਅਦਰਵਾਈਜ਼ ਸਿੰਗਲ ਹੋ ਤਾਂ ਤੁਸੀਂ ਸਿੰਗਲ ਚੂਜ਼ ਕਰੋਗੇ, ਤਾਂ ਸਾਰੇ ਡਿਸੇਬਲ ਹੋ ਜਾਣਗੇ। ਨੀਚੇ ਚੱਲਦੇ ਹਾਂ। Have you previously been married to, ਮਤਲਬ ਤੁਸੀਂ ਡਿਵੋਰਸੀ ਹੋ ਜਾਂ ਕਿਸੇ ਲਿਵ ਇਨ ਰਿਲੇਸ਼ਨਸ਼ਿਪ ਰਹੇ ਹੋ, ਤਾਂ ਯੈਸ ਕਰੋਗੇ ਤੇ ਉੱਥੇ ਡਿਟੇਲ ਦਿਓਗੇ, ਅਦਰਵਾਈਜ਼ ਨੋ ਕਰ ਦੋਗੇ। ਠੀਕ ਹੈ ਜੀ। ਫਿਰ ਉਹਨਾਂ ਦੀ date of birth, type of relationship, ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੱਕ ਰਿਲੇਸ਼ਨਸ਼ਿਪ ਚ ਰਹੇ ਤੁਸੀਂ, ਉਹ ਸਾਰਾ ਦੱਸੋਗੇ, ਬਟ ਜਨਰਲੀ ਇਹ ਹੁੰਦਾ ਨਹੀਂ ਐਵੇਂ। ਮਦਰ ਟੰਗ ਚੂਜ਼ ਕਰ ਲੈਣੀ ਹੈ ਆਬਵੀਅਸਲੀ। ਜੇ ਤੁਸੀਂ ਮਦਰ ਟੰਗ ਘਰੇ ਪੰਜਾਬੀ ਬੋਲਦੇ ਹੋ ਤਾਂ ਮੈਂ ਇੱਥੇ ਪੰਜਾਬੀ ਚੂਜ਼ ਕਰ ਲੈਂਦਾ। ਤੁਸੀਂ ਵਾਰ-ਵਾਰ ਪੀ ਪੀ ਪ੍ਰੈਸ ਕਰਦੇ ਰਹੋਗੇ ਤਾਂ ਜੋ ਵੀ ਪੀ ਨਾਲ ਰਿਲੇਟਡ ਜਿਹੜੀਆਂ ਲੈਂਗੁਏਜਸ ਤੁਹਾਡੇ ਸਾਹਮਣੇ ਆਉਂਦੀਆਂ ਜਾਣਗੀਆਂ। ਠੀਕ ਹੈ ਜੀ। Are you able to communicate English or French? Obviously English, ਜਾਂ ਤੁਸੀਂ ਦੋਨੋਂ ਵੀ ਚੂਜ਼ ਕਰ ਸਕਦੇ ਹੋ। ਵਿਚ ਲੈਂਗੁਏਜ, ਚਲੋ। Have you taken a designated testing agency assess your proficiency? Ultimately ਤੁਹਾਡੇ ਤੋਂ ਕੀ ਪੁੱਛ ਰਿਹਾ ਹੈ, ਤੁਸੀਂ ਆਇਲਸ, ਪੀਟੀਈ ਜਾਂ ਫਿਰ ਕੋਈ ਫ੍ਰੈਂਚ ਦਾ ਜਿਹੜਾ ਕੋਰਸ ਕੀਤਾ ਹੋਇਆ। ਜੇ ਕੀਤਾ ਹੋਇਆ ਤਾਂ ਠੀਕ ਹੈ, ਤੁਸੀਂ ਯੈਸ ਕਰ ਦੋਗੇ। ਠੀਕ ਹੈ ਜੀ। ਨਹੀਂ ਕੀਤਾ ਹੋਇਆ ਤਾਂ ਨੋ ਕਰ ਦੋਗੇ। ਵੈਸੇ ਜਨਰਲੀ ਵਿਜ਼ਟਰ ਵੀਜ਼ੇ ਦੇ ਲਈ ਆਇਲਸ ਜਾਂ ਕਿਸੇ ਹੋਰ ਡਿਪਲੋਮੇ ਦੀ ਜ਼ਰੂਰਤ ਨਹੀਂ ਹੁੰਦੀ ਆਪਾਂ ਨੂੰ। ਪਾਸਪੋਰਟ ਨੰਬਰ ਅਪਲਾਈ ਆਪਾਂ ਇੱਥੇ ਫਿਲ ਕਰ ਦਾਂਗੇ, ਜੋ ਵੀ ਪਾਸਪੋਰਟ ਨੰਬਰ ਹੈ। ਠੀਕ ਹੈ ਜੀ। ਜਨਰਲੀ ਮੈਂ ਵੈਸੇ ਐਗਜ਼ਾਮਪਲ ਲੈ ਲਈ। ਕੰਟਰੀ ਔਰ ਟੈਰੀਟਰੀ ਆਫ ਇਸ਼ੂ ਹੈ, ਜਿਹੜਾ ਕਿੱਥੋਂ ਇਸ਼ੂ ਹੋਇਆ, ਆਬਵੀਅਸਲੀ ਇੰਡੀਆ ਮੈਂ ਚੂਜ਼ ਕਰ ਲੈਣਾ। ਇਸ਼ੂ ਡੇਟ, ਐਕਸਪਾਇਰੀ ਡੇਟ ਬਹੁਤ ਧਿਆਨ ਨਾਲ ਭਰਨੀ ਹੈ। ਦਸ ਸਾਲ ਦਾ ਜ਼ਿਆਦਾਤਰ ਵੈਲਿਡਿਟੀ ਹੁੰਦੀ ਹੈ ਇਸ਼ੂ ਡੇਟ ਤੇ ਐਕਸਪਾਇਰੀ ਡੇਟ ਦੇ ਵਿੱਚ। ਠੀਕ ਹੈ ਜੀ, ਧਿਆਨ ਨਾਲ ਭਰਨੀ ਹੈ। ਫਿਫਥ ਜਿਹੜਾ ਪਾਰਟ ਹੈ, for this trip you will use passport issued by Ministry of Affairs Taiwan. Taiwan ਇਹ ਜ਼ਿਆਦਾਤਰ ਨੋ ਹੀ ਰਹੂਗਾ ਤੁਸੀਂ, ਕਿਉਂਕਿ ਤੁਸੀਂ ਇੰਡੀਆ ਫਿਲ ਕੀਤਾ ਉੱਪਰ, ਤਾਂ ਇਹ ਡਿਸੇਬਲ ਹੀ ਰਹੂਗਾ। ਜਿਹੜਾ ਇਜ਼ਰਾਈਲੀ ਪਾਸਪੋਰਟ ਵਾਲਾ ਜਿਹੜਾ ਆਪਸ਼ਨ ਹੈ, ਇਹ ਵੀ ਡਿਸੇਬਲ ਹੀ ਰਹੂਗਾ, ਤਾਂ ਤੁਸੀਂ ਇਹਨੂੰ ਛੇੜਨਾ ਨਹੀਂ। Have you do you have an identity document? Identity document ਦੇ ਵਿੱਚ ਕੀ ਕੁਛ ਆ ਜਾਂਦਾ? ਆਪਣੇ ਆਧਾਰ ਕਾਰਡ ਆ ਜਾਂਦਾ, ਪੈਨ ਕਾਰਡ ਆ ਜਾਂਦਾ, ਡਰਾਈਵਿੰਗ ਲਾਇਸੈਂਸ ਆ ਜਾਂਦਾ, ਤੁਹਾਡਾ ਵੋਟਰ ਕਾਰਡ ਆ ਜਾਂਦਾ। ਠੀਕ ਹੈ ਜੀ। ਬਟ ਜਨਰਲੀ ਤੁਸੀਂ ਇਹਨੂੰ ਯੈਸ ਕਰਕੇ ਕੀ ਕਰਨਾ ਹੈ, ਇੱਥੇ ਆਧਾਰ ਕਾਰਡ ਹੀ ਆਪਣਾ ਦਾ ਨੰਬਰ ਹੈ ਜਿਹੜਾ ਉਹ ਤੁਸੀਂ ਫਿਲ ਕਰੋਗੇ। ਠੀਕ ਹੈ ਜੀ। ਇੱਥੇ ਤੁਸੀਂ ਆਧਾਰ ਕਾਰਡ ਦਾ ਨੰਬਰ ਫਿਲ ਕਰ ਦੇਣਾ, ਜੋ ਵੀ ਤੁਹਾਡਾ ਆਧਾਰ ਕਾਰਡ ਦਾ ਨੰਬਰ ਹੈਗਾ ਇੱਥੇ ਤੁਸੀਂ ਫਿਲ ਕਰ ਦੇਣਾ। Country or territory of issue, obviously India ਤੋਂ ਜਿਹੜਾ ਇਸ਼ੂ ਹੋਇਆ ਵਾ ਤਾਂ ਇੰਡੀਆ ਤੁਸੀਂ। ਇਸ਼ੂ ਡੇਟ, ਜਨਰਲੀ ਆਧਾਰ ਕਾਰਡ ਦੇ ਉੱਪਰ ਇਸ਼ੂ ਡੇਟ ਜਿਹੜੀ ਲਿਖੀ ਹੁੰਦੀ ਹੈ ਤਾਂ ਤੁਸੀਂ ਇੱਥੇ ਫਿਲ ਕਰ ਦੇਣੀ ਇਸ਼ੂ ਡੇਟ, ਜੋ ਵੀ ਇਸ਼ੂ ਡੇਟ ਤੁਹਾਡੀ ਹੈਗੀ ਹੈ। ਐਕਸਪਾਇਰੀ ਡੇਟ ਦੀ ਜ਼ਰੂਰਤ ਹੈ ਨਹੀਂਗੀ। ਇਸ਼ੂ ਡੇਟ ਨਹੀਂ ਵੀ ਲਿਖੀ ਹੋਈ ਤਾਂ ਵੀ ਕੋਈ ਪ੍ਰੋਬਲਮ ਨਹੀਂ, ਉਹਨੂੰ ਤੁਸੀਂ ਬਲੈਂਕ ਛੱਡ ਸਕਦੇ ਹੋ। ਯੂਐਸਪੀਆਰ ਕਾਰਡ ਹੈਗਾ ਤੁਹਾਡੇ ਕੋਲ ਤਾਂ ਯੈਸ ਕਰਕੇ ਡਿਟੇਲ ਦਿਓਗੇ, ਨਹੀਂ ਤਾਂ ਫਿਰ ਨੋ ਕਰ ਦੋਗੇ।
ਤਾਂ ਅੱਗੇ ਚੱਲਦੇ ਹਾਂ, passport, sorry, current mailing address. Mailing address ਦੇ ਵਿੱਚ ਜਨਰਲ ਤੁਸੀਂ ਕੀ ਕਰਨਾ ਹੈਗਾ, ਆਈ ਵੁੱਡ ਰਿਕਮੈਂਡ ਕਿ ਤੁਸੀਂ ਆ ਜਿਹੜੇ ਤਿੰਨ ਬਲਾਕਸ ਨੂੰ ਛੱਡ ਦੇਣੇ ਕਿਉਂਕਿ ਮੈਂਡੇਟਰੀ ਨਹੀਂ ਹੈਗੇ। ਸਟਰੀਟ ਨੇਮ ਦੇ ਵਿੱਚ ਆਪਣਾ ਪੂਰਾ ਜਿਹੜਾ ਐਡਰੈਸ ਹੈ ਉਹ ਤੁਸੀਂ ਲਿਖ ਦੇਣਾ ਇੱਥੇ, ਠੀਕ ਹੈ ਜੀ। ਜੋ ਵੀ ਤੁਹਾਡਾ ਤੁਹਾਡਾ ਜਿਹੜਾ ਹਾਊਸ ਨੰਬਰ ਜੋ ਵੀ ਹੈ, ਠੀਕ ਹੈ ਜੀ, ਹਾਊਸ ਨੰਬਰ ਪੰਦਰਾਂ, ਮੈਂ ਜਨਰਲੀ ਵੈਸੇ ਐਗਜ਼ਾਮਪਲ ਲੈ ਲੈਂਦਾ। ਤੁਸੀਂ ਇੱਥੇ ਪੂਰਾ ਪਿੰਨ ਵਗੈਰਾ ਜੋ ਵੀ ਜੋ ਵੀ ਤੁਸੀਂ ਤੁਸੀਂ ਤੁਹਾਡੇ ਕੋਲ ਜਿਹੜਾ ਐਡਰੈਸ ਹੈ ਤੁਸੀਂ ਆਪਣਾ ਫਿਲ ਕਰ ਦੇਣਾ ਇੱਥੇ, ਠੀਕ ਹੈ ਜੀ। ਸਿਟੀ ਚੂਜ਼ ਕਰ ਲੈਣਾ ਜੋ ਵੀ ਤੁਹਾਡਾ ਐਡਰੈਸ ਵਾਲਾ ਸਿਟੀ ਹੈ। ਕੰਟਰੀ ਆਬਵੀਅਸਲੀ ਇੰਡੀਆ, ਠੀਕ ਹੈ ਜੀ, ਪਰ ਇੰਡੀਆ ਚੂਜ਼ ਕਰ ਲਓਗੇ, ਪ੍ਰੋਵਿੰਸ ਦੀ ਜ਼ਰੂਰਤ ਨਹੀਂ ਪੈਣੀ, ਪਰ ਪੋਸਟਲ ਕੋਡ ਇੱਥੇ ਜ਼ਰੂਰ ਫਿਲ ਕਰਨਾ ਹੈਗਾ, ਡਿਸਟ੍ਰਿਕਟ ਵੀ ਚੂਜ਼ ਜ਼ਰੂਰ ਕਰਨਾ ਹੈਗਾ। ਚਲੋ, residential address same as mailing address, same ਹੈ ਤਾਂ ਯੈਸ ਕਰ ਦੇਣਾ, ਅਦਰਵਾਈਜ਼ ਨੋ ਕਰਕੇ ਤੁਸੀਂ ਨਵਾਂ ਐਡਰੈਸ ਇੱਥੇ ਆਪਣਾ ਨੀਚੇ ਫਿਲ ਕਰੋਗੇ। ਮੇਰਾ ਸੇਮ ਹੈ ਤਾਂ ਮੈਂ ਯੈਸ ਕਰ ਰਿਹਾ ਇੱਥੇ, ਠੀਕ ਹੈ ਜੀ। ਟੈਲੀਫੋਨ ਨੰਬਰ ਬਹੁਤ ਜ਼ਰੂਰੀ ਹੈ, ਅਦਰ ਚੂਜ਼ ਕਰਨਾ ਹੈਗਾ, ਇੱਥੇ ਸੈਲੂਲਰ ਚੂਜ਼ ਕਰ ਲੈਣਾ। ਕੰਟਰੀ ਕੋਡ ਨੌਂ ਇੱਕ ਹੈ, ਕੋਈ ਵੀ ਇੱਥੇ ਜਿਹੜਾ ਐਕਸ ਵਾਈ ਜ਼ੈਡ ਹੈ ਜਿਹੜਾ, ਤੁਸੀਂ ਕੀ ਕਰਨਾ ਇੱਥੇ ਆਪਣਾ ਨੰਬਰ ਫਿਲ ਕਰ ਦੇਣਾ, ਠੀਕ ਹੈ ਜੀ। ਅਲਟਰਨੇਟ ਨੰਬਰ ਹੈ ਤਾਂ ਅਦਰ, ਅਗੇਨ ਅਦਰ ਦੇ ਵਿੱਚ ਜਾ ਕੇ ਚੂਜ਼ ਕਰਨਾ ਹੈਗਾ, ਇੱਥੇ ਕੋਈ ਨਾ ਕੋਈ ਨੰਬਰ ਫਿਲ ਕਰਨਾ ਪੈਣਾ ਆਪਾਂ ਨੂੰ। ਤਾਂ ਸੈਲੂਲਰ ਸੈਲੂਲਰ ਦੇ ਵਿੱਚ ਜਾ ਕੇ ਤੁਸੀਂ ਅਗੇਨ ਸਿਮਿਲਰਲੀ ਨੌਂ ਇੱਕ ਤੇ ਇੱਥੇ ਕੋਈ ਵੀ ਜਿਹੜਾ ਅਲਟਰਨੇਟ ਨੰਬਰ ਤੁਸੀਂ ਚੂਜ਼ ਕਰ ਲੈਣਾ, ਠੀਕ ਹੈ ਜੀ। ਫਿਕਸ ਨੰਬਰ ਦੀ ਜ਼ਰੂਰਤ ਨਹੀਂ। ਈਮੇਲ ਐਡਰੈਸ ਜੋ ਵੀ ਤੁਸੀਂ ਫਿਲ ਕਰਨਾ ਕਰ ਸਕਦੇ ਹੋ, ਜੋ ਤੁਹਾਡਾ ਈਮੇਲ ਐਡਰੈਸ ਆ ਤੁਸੀਂ ਫਿਲ ਕਰਨਾ ਹੈ, ਠੀਕ ਹੈ ਜੀ। ਈਮੇਲ ਐਡਰੈਸ ਤੋਂ ਬਾਅਦ ਫਿਰ ਅੱਗੇ ਆ ਜਾਂਦੇ ਆ purpose of visit. Purpose of visit ਬਹੁਤ ਜ਼ਰੂਰੀ ਹੈ। ਜ਼ਿਆਦਾਤਰ ਪਰਪਸ ਆਫ ਵਿਜ਼ਿਟ ਹੈ ਜਾਂ ਤਾਂ ਆਪਾਂ ਨੂੰ ਫੈਮਿਲੀ ਜਾਂ ਫਿਰ ਫਰੈਂਡ ਆਪਾਂ ਨੂੰ ਜਿਹੜਾ ਸਪਾਂਸਰ ਕਰਦਾ, ਤਾਂ ਆਪਾਂ ਉੱਥੇ ਫੈਮਿਲੀ ਵਿਜ਼ਿਟ ਕਰ ਦਾਂਗੇ, ਠੀਕ ਹੈ ਜੀ। Indicate how long you plan to stay. Generally ਆਪਾਂ ਇੱਕ ਮਹੀਨੇ ਦਾ ਜਿਹੜਾ ਸਟੇ ਦਾ ਜਿਹੜਾ ਟਾਈਮ ਦੇਣਾ ਹੁੰਦਾ ਐਮਬੈਸੀ ਨੂੰ, ਤੇ ਜਿਹੜਾ ਫਰੋਮ ਤੇ ਟੂ ਫਿਲ ਕਰਨਾ ਹੈ, ਤੁਹਾਡੇ ਕੋਲ ਇਨਵੀਟੇਸ਼ਨ ਕਾਰਡ ਹੋਊਗਾ ਜਿਹਦੇ ਤੇ ਲਿਖਿਆ ਹੁੰਦਾ ਕਿ ਜੋ ਸਪਾਂਸਰ ਦਿੰਦਾ ਆਪਾਂ ਨੂੰ, ਸਪਾਂਸਰ ਲਿਖਦਾ ਕਿ ਆਹ ਡੇਟ ਨੂੰ, ਜ਼ਿਆਦਾਤਰ ਜਿਹੜੇ ਰੀਜ਼ਨ ਹੁੰਦੇ ਜਿਵੇਂ ਕੋਈ ਐਨੀਵਰਸਰੀ ਹੈ ਜਾਂ ਕੋਈ ਬਰਥਡੇ ਹੈ ਕੋਈ, ਠੀਕ ਹੈ ਜੀ, ਉਸ ਡੇਟ ਤੋਂ ਲੈ ਕੇ ਤੁਸੀਂ ਟੂ ਤੱਕ ਇੱਕ ਮਹੀਨੇ ਦਾ ਲੈ ਲੈਣਾ। ਜਿਵੇਂ ਮੰਨ ਲਓ ਮੰਨ ਲਓ ਤਿੰਨ ਮਾਰਚ ਦਾ ਜਾਂ ਅੱਜ ਦਾ ਹੀ ਲੈ ਲਓ ਕਿ ਨੌਂ ਫਰਵਰੀ ਦਾ, ਤਾਂ ਤੁਸੀਂ ਕੀ ਕਰਨਾ, ਅੱਠ ਫਰਵਰੀ ਤੋਂ ਲੈ ਕੇ, ਬੈਕ ਡੇਟ 'ਚ ਚੂਜ਼ ਨਹੀਂ ਕਰ ਸਕਦੇ, ਚਲੋ ਆਪਾਂ ਅੱਠ ਮਾਰਚ ਚੂਜ਼ ਕਰ ਲੈਂਦੇ ਹਾਂ। ਅੱਠ ਮਾਰਚ ਤੋਂ ਲੈ ਕੇ ਤੁਸੀਂ ਕੀ ਕਰਨਾ ਹੈ, ਅੱਠ ਅਪ੍ਰੈਲ ਤੱਕ ਤੁਸੀਂ ਰਹਿਣਾ ਹੈਗਾ ਉੱਥੇ। ਤਾਂ ਜਨਰਲੀ ਐਵੇਂ ਇੱਕ ਮਹੀਨੇ ਦਾ ਟਾਈਮ ਜਿਹੜਾ ਆਪਾਂ ਦੇ ਦਿੰਦੇ ਹਾਂ। ਫੰਡਸ ਅਵੇਲੇਬਲ ਹੈ, ਜਿਹੜੇ ਤੁਹਾਡੇ ਬੈਂਕ ਦੇ ਵਿੱਚ ਕਿੰਨੇ ਪੈਸੇ ਪਏ ਹੋਏ ਆ ਉਹ, ਤੇ ਪਲੱਸ ਜਿੰਨੇ ਵੀ ਤੁਹਾਡੇ ਕੋਲੇ ਤੁਸੀਂ ਬਾਏ ਹੈਂਡ ਲੈ ਕੇ ਜਾਓਗੇ, ਤਾਂ ਜਨਰਲੀ ਤੁਸੀਂ ਇਹ ਅੰਦਾਜ਼ੇ ਨਾਲ ਆਪਣਾ ਡਾਲਰ ਦੇ ਵਿੱਚ ਤੁਸੀਂ ਇਹਨੂੰ ਆਪਣੇ ਖਰਚਾ ਦਿਖਾ ਸਕਦੇ ਹੋ ਕਿ ਇੰਨਾ ਖਰਚਾ ਮੇਰੇ ਕੋਲੇ ਕਰਨ ਦੇ ਲਈ ਹੈਗਾ। ਫੋਰਥ ਨੰਬਰ ਜਿਹੜਾ ਇਹਦੇ ਵਿੱਚ ਬਹੁਤ ਇੰਪੋਰਟੈਂਟ ਹੈ, ਸਪਾਂਸਰ ਦਾ ਨੇਮ ਆਉਣਾ, ਜੋ ਵੀ ਸਪਾਂਸਰ ਹੈ ਤੁਹਾਡਾ।
ਜੋ ਵੀ ਤੁਹਾਡਾ ਸਪਾਂਸਰ ਹੈ, ਵੈਸੇ ਮੈਂ ਫਿਲ ਕਰ ਦੇਣਾ, ਠੀਕ ਹੈ ਜੀ। ਸਪਾਂਸਰ ਦਾ ਨੇਮ ਤੇ relationship to me. Relationship to me ਜ਼ਿਆਦਾਤਰ ਆਪਾਂ ਕੀ ਲਿਖਣਾ? ਫੈਮਿਲੀ ਫਰੈਂਡ ਹੀ ਲਿਖਣਾ ਹੈਗਾ, ਕਿਉਂਕਿ ਫੈਮਿਲੀ ਫਰੈਂਡ ਆਪਾਂ ਨੂੰ ਸਪਾਂਸਰ ਕਰਦਾ ਤਾਂ ਫੈਮਿਲੀ ਫਰੈਂਡ ਹੀ ਲਿਖਾਂਗੇ। ਅੱਗੇ ਜਿਵੇਂ ਆਪਾਂ ਕਹਿ ਦਈਏ ਕੋਈ ਵੀ ਨੇਮ, ਜੇ ਕਈ ਵਾਰ ਦੋ ਸਪਾਂਸਰ ਹੁੰਦੇ ਆ ਜਾਂ ਜਿਹੜਾ ਮੇਨ ਸਪਾਂਸਰ ਆਪਣਾ ਫਰੈਂਡ ਹੈ, ਉਹਦੀ ਵਾਈਫ ਦਾ ਨਾਮ ਹੁੰਦਾ ਵਿੱਚ ਪਾਇਆ ਹੋਇਆ ਇਨਵੀਟੇਸ਼ਨ ਕਾਰਡ ਦੇ ਉੱਪਰ, ਤਾਂ ਆਪਾਂ ਉਹੀ ਲਿਖ ਦਾਂਗੇ ਉੱਪਰ, ਠੀਕ ਹੈ ਜੀ। ਰਿਲੇਸ਼ਨਸ਼ਿਪ ਟੂ ਮੀ ਚ ਵੀ ਇੱਥੇ ਫੈਮਿਲੀ ਫਰੈਂਡ ਹੀ ਆਊਗਾ, ਧਿਆਨ ਨਾਲ। ਦੋਨਾਂ ਦਾ ਐਡਰੈਸ ਲਿਖਣਾ ਬਹੁਤ ਜ਼ਰੂਰੀ ਹੈ। canada ਦਾ ਐਡਰੈਸ ਲਿਖਣਾ ਹੈਗਾ, ਜੋ ਵੀ ਐਡਰੈਸ canada ਦੇ ਵਿੱਚ ਹੈਗਾ ਉਹ ਤੁਸੀਂ ਲਿਖ ਦੇਣਾ, ਠੀਕ ਹੈ ਜੀ। ਉਹ ਤੁਹਾਨੂੰ ਪ੍ਰੋਵਾਈਡ ਕੀਤਾ ਹੋਊਗਾ ਇਨਵੀਟੇਸ਼ਨ ਕਾਰਡ ਦੇ ਉੱਪਰ, ਠੀਕ ਹੈ ਜੀ। ਚਲੋ ਮੈਂ ਸੇਮ ਹੀ ਲਿਖ ਦੇਣਾ ਇੱਥੇ। ਐਜੂਕੇਸ਼ਨ ਦੇ ਵਿੱਚ ਆ ਗਿਆ, have you had any post secondary education, university, college or secondary means tenth class, post secondary means tenth ਤੋਂ ਬਾਅਦ, ਯਾਨੀ ਕਿ ਪਲੱਸ ਟੂ ਤੁਸੀਂ ਕੀਤੀ ਹੋਈ ਹੈ, ਟਵੈਲਥ ਕੀਤੀ ਹੋਈ ਹੈ, ਤਾਂ ਤੁਸੀਂ ਇਹ 'ਚ ਯੈਸ ਕਰੋਗੇ। ਯੈਸ ਕਰਕੇ ਫਰੋਮ ਜਿੰਨੀ ਤਰੀਕ ਤੋਂ ਸਟਾਰਟ ਕੀਤੀ ਤੁਸੀਂ, ਜਦੋਂ ਖਤਮ ਕੀਤੀ ਹੈ, ਫੀਲਡ ਆਫ ਸਟੱਡੀ ਲਿਖ ਦੇਣਾ ਇੱਥੇ। ਜਨਰਲੀ ਜਿਵੇਂ ਮੰਨ ਲਓ ਆਰਟਸ ਕੀਤਾ ਹੋਇਆ, ਇੱਥੇ ਸਕੂਲ ਦਾ ਨਾਮ ਲਿਖ ਦੇਣਾ ਹੈ, ਗਵਰਨਮੈਂਟ ਸਕੂਲ, ਜੋ ਵੀ ਸਕੂਲ ਹੈ, ਠੀਕ ਹੈ ਜੀ। ਸਿਟੀ ਲਿਖ ਦੇਣਾ ਹੈ ਜਿੱਥੇ ਵੀ ਤੁਸੀਂ ਸਟੱਡੀ ਕੀਤੀ ਹੈ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ country of territory, obviously India, ਠੀਕ ਹੈ, ਚੂਜ਼ ਕਰ ਲੈਣਾ। ਇੱਥੇ ਡੇਟ ਚੂਜ਼ ਕਰ ਦੇਣੀ ਹੈ। ਲੈਟਸ ਲੈਟਸ ਸੇ ਕਿ ਈਅਰ ਮੈਂ ਦੋ ਹਜ਼ਾਰ ਬਾਈ ਚੂਜ਼ ਕਰ ਲਿਆ। ਜਨਰਲੀ ਜਿਹੜੀ ਅਪ੍ਰੈਲ ਤੋਂ ਸਟਾਰਟ ਹੁੰਦੀ ਹੈ, ਤਾਂ ਮੈਂ ਫੋਰ ਟੂ ਦੋ ਹਜ਼ਾਰ ਤੇਈ ਤੇ ਇੱਥੇ ਮੇਰੀ ਮਾਰਚ 'ਚ ਖਤਮ ਹੋ ਗਈ ਹੈ, ਇਹ ਮੈਂ ਚੂਜ਼ ਕਰਕੇ। EMPLOYMENT ਦੇ ਵਿੱਚ ਇਨ ਕੇਸ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਹੈ ਪਲੱਸ ਟੂ ਤੋਂ ਬਾਅਦ, ਤਾਂ ਤੁਸੀਂ EMPLOYMENT ਦੇ ਵਿੱਚ ਫਸਟ ਦੇ ਵਿੱਚ ਤੁਸੀਂ ਆਪਣੀ ਗ੍ਰੈਜੂਏਸ਼ਨ ਦੀ ਡਿਟੇਲ ਦਿਓਗੇ, ਕਰੰਟ ਐਕਟੀਵਿਟੀ ਗ੍ਰੈਜੂਏਸ਼ਨ, ਜਿਹੜੇ ਵੀ ਫੀਲਡ ਦੇ ਵਿੱਚ, ਕੰਪਨੀ ਜੋ ਸਕੂਲ ਦਾ ਨੇਮ ਤੁਹਾਡਾ ਆ ਜਾਊਗਾ, ਸਿਟੀ, ਕੰਟਰੀ ਆਫ ਟੈਰੀਟਰੀ, ਇਹ ਸਾਰਾ ਕੁਝ ਆ ਜਾਊਗਾ ਇੱਥੇ, ਫਰੋਮ ਤੇ ਟੂ ਆ ਜਾਊਗਾ। ਸੈਕਿੰਡ ਥਰਡ ਦੇ ਵਿੱਚ ਤੁਸੀਂ ਕੋਈ ਵੀ ਤੁਹਾਡਾ EMPLOYMENT details ਹੈਗੀ ਆ, ਤੁਸੀਂ ਕੋਈ ਜੌਬ ਕਰ ਰਹੇ ਹੋ, ਬਿਜ਼ਨਸ ਕਰ ਰਹੇ ਹੋ, ਕੁਝ ਵੀ ਕਰ ਰਹੇ ਹੋ, ਤੁਸੀਂ ਇੱਥੇ ਉਹਦੀ ਡਿਟੇਲ ਫਿਲ ਕਰ ਦੇਣੀ ਹੈ ਫਰੋਮ ਟੂ, ਤੇ ਇੱਥੇ ਪ੍ਰੀਵੀਅਸ ਐਕਟੀਵਿਟੀ ਜੋ ਤੁਸੀਂ ਡੈਜ਼ਿਗਨੇਸ਼ਨ ਆ ਤੁਹਾਡਾ, ਜੋ ਵੀ ਤੁਸੀਂ ਕਰ ਰਹੇ ਹੋ, ਠੀਕ ਹੈ ਜੀ। ਇਹ ਫਿਲ ਕਰਕੇ ਅੱਗੇ ਪ੍ਰੋਸੀਡ ਕਰ ਦਾਂਗੇ ਆਪਾਂ। ਤੇ ਇਹ ਜਿਹੜੇ ਬਾਕਸ ਹੈ ਜ਼ਿਆਦਾਤਰ ਨੋ ਹੀ ਆਉਣਾ ਇਹਨਾਂ 'ਚ। Tuberculosis, T B, no, physical mental disorder, no, ਅੱਗੇ authorization work, no, have you refused a visa permit? If yes, ਤਾਂ ਤੁਸੀਂ ਕੀ ਕਰਨਾ, ਇੱਥੇ ਬਾਕਸ ਦੇ ਵਿੱਚ ਆਪਣੀ ਡਿਟੇਲ ਦੇਣੀ ਹੈ ਰਿਫਿਊਜ਼ਲ ਦੀ, ਜਿਹਦੇ 'ਚ ਤੁਸੀਂ U C I number ਆਪਣਾ, ਠੀਕ ਹੈ ਜੀ, ਐਪਲੀਕੇਸ਼ਨ ਨੰਬਰ, And reason of refusal, ਉਹ ਜ਼ਰੂਰ ਤੁਸੀਂ ਮੈਂਸ਼ਨ ਕਰਨਾ, ਤੁਸੀਂ ਛੁਪਾ ਨਹੀਂ ਸਕਦੇ ਇਹਨੂੰ, ਠੀਕ ਹੈ ਜੀ। ਹਾਈਡ ਨਹੀਂ ਕਰਨਾ ਹੈਗਾ, ਕਿਉਂਕਿ ਐਮਬੈਸੀ ਕੋਲ ਤੁਹਾਡੀ ਇਨਫੋਰਮੇਸ਼ਨ ਸਾਰੀ ਹੈਗੀ ਹੈ, ਠੀਕ ਹੈ ਜੀ। ਤਾਂ ਉਹ ਤੁਹਾਡੇ ਅਗੇਂਸਟ ਚਲਾ ਜਾਊਗਾ ਜੇ ਤੁਸੀਂ ਉਹਨੂੰ ਹਾਈਡ ਕਰੋਗੇ। ਤਾਂ you had better ਕਿ ਤੁਸੀਂ ਡਿਟੇਲ ਸਾਰੀ ਇੱਥੇ ਦੇ ਦੇਣੀ ਹੈ ਕਿ ਰੀਜ਼ਨ ਕੀ ਸੀ ਰਿਫਿਊਜ਼ਲ ਦਾ ਤੇ ਡੇਟ ਕਦੋਂ ਤੁਹਾਡਾ ਜਿਹੜਾ ਰਿਫਿਊਜ਼ਲ ਹੈ ਤੁਹਾਨੂੰ ਜਿਹੜੀ ਰਿਸੀਵ ਹੋਈ ਹੈ, ਠੀਕ ਹੈ ਜੀ। Have you previously apply to enter or remain in Canada? If yes, ਤੁਸੀਂ ਅਪਲਾਈ ਕੀਤਾ ਹੋਇਆ, ਰਿਜ਼ਲਟ ਨਹੀਂ ਆਇਆ, ਤਾਂ ਵੀ ਉਹੀ ਤੁਸੀਂ ਡਿਟੇਲ ਇੱਥੇ ਮੈਂਸ਼ਨ ਕਰਨੀ ਹੈ। ਜੇ ਕੁਝ ਵੀ ਨਹੀਂ ਹੈਗਾ, ਫਰੈਸ਼ ਕੇਸ ਹੈ, ਤਾਂ ਨੋ ਨੋ ਕਰ ਦੇਣਾ ਇੱਥੇ ਆਪਾਂ, ਠੀਕ ਹੈ ਜੀ। ਅੱਗੇ, have you commit arrested? No. Police force, military ਦੇ ਵਿੱਚ ਤੁਸੀਂ ਰਹੇ ਹੋ? ਨੋ, ਠੀਕ ਹੈ ਜੀ। Associate with physical political party ਤੁਸੀਂ ਰਹੇ ਹੋ ਜਾਂ ਨਹੀਂ ਰਹੇ, ਤੁਸੀਂ ਉੱਤੇ ਚੂਜ਼ ਕਰ ਦੇਣਾ, ਠੀਕ ਹੈ ਜੀ। Ill treatment of prisoner, civilian, ਜ਼ਿਆਦਾਤਰ ਨੋ ਹੀ ਹੁੰਦਾ ਹੈ, ਠੀਕ ਹੈ ਜੀ। ਫਿਰ ਲਾਸਟ ਪੇਜ ਤੇ ਆ ਕੇ, do you consent to be contacted by C I C or an organization at C I C request in the future? ਤੁਸੀਂ ਇਹਨੂੰ ਯੈਸ ਕਰਨਾ ਹੈ ਕਿ ਉਹ ਵਾਇਆ ਫੋਨ ਔਰ ਈਮੇਲ ਤੁਹਾਨੂੰ ਤੁਹਾਨੂੰ ਕੀ ਕਰਨਗੇ, ਉਹ ਕੰਟੈਕਟ ਕਰਨਗੇ, ਤਾਂ ਤੁਸੀਂ ਕੰਸੈਂਟ ਦੇਣੀ ਹੈ। ਲਾਸਟ ਤੇ ਡਿਜੀਟਲ ਸਿਗਨੇਚਰ, ਤਾਂ ਤੁਸੀਂ ਸਿਗਨੇਚਰ ਕਰ ਦੇਣੇ ਆ ਇੱਥੇ, ਠੀਕ ਹੈ ਜੀ। ਪੂਰਾ ਨੇਮ ਲਿਖ ਦੇਣਾ ਇੱਥੇ ਆਪਾਂ, ਹੋਰ ਕੋਈ ਡਿਜੀਟਲ ਸਿਗਨੇਚਰ ਵਾਲੀ ਇਹੋ ਜਿਹੀ ਕੋਈ ਇਸ਼ੂ ਨਹੀਂ ਹੁੰਦਾ ਹੈਗਾ। ਐਂਡ ਲਾਸਟ ਤੇ ਡੇਟ ਡੇਟ ਤੁਸੀਂ ਉਹੀ ਮੈਂਸ਼ਨ ਕਰਨੀ ਹੈ ਜਿਹੜੇ ਦਿਨ ਤੁਸੀਂ ਆਪਣੀ ਫਾਈਲ ਲਾਂਚ ਕਰਨੀ ਹੈ। ਅਦਰਵਾਈਜ਼ ਇਹਨੂੰ ਡੇਟ ਨੂੰ ਤੁਸੀਂ ਲੇਟਰ ਔਨ ਤੁਸੀਂ ਡੇਟ ਨੂੰ ਫਿਲ ਕਰ ਸਕਦੇ ਹੋ। ਤਾਂ ਇਹ ਸਾਰਾ ਕੁਝ ਕਰਕੇ ਤੁਸੀਂ ਕੀ ਕਰਨਾ, ਇਹਨੂੰ ਵੈਲੀਡੇਟ ਕਰ ਦੇਣਾ। ਵੈਲੀਡੇਟ ਕਰਨ ਤੋਂ ਬਾਅਦ ਜੇ ਕੋਈ ਐਰਰ ਹੈਗੀ ਹੈ ਤਾਂ ਇੱਥੇ ਸ਼ੋ ਹੋ ਜਾਣੀ ਹੈ ਕਿ eighth previous country of residence from ਤੇ ਟੂ ਆਪਾਂ ਫਿਲ ਕੀਤਾ ਨਹੀਂ ਸੀ। ਕਰਕੇ ਤੁਸੀਂ ਕੀ ਕਰਨਾ, ਦੁਬਾਰਾ ਵੈਲੀਡੇਟ ਕਰਨਾ ਹੈ, ਤਾਂ ਉਹ ਸਕਸੈਸਫੁਲੀ ਵੈਲੀਡੇਟ ਹੋ ਜਾਊਗਾ ਤੇ ਇਹੀ ਤੁਸੀਂ ਅੱਗੇ ਅਪਲੋਡ ਕਰ ਦੇਣਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, subscribe the channel. Thanks for watching the video.